ਮੇਰਾ ਇਹ ਸੰਦੇਸ਼ ਹੈ ਨਾਰੀ ਸ਼ਕਤੀ ਨੂੰ ਕਿ ਨਾਰੀ ਸ਼ਕਤੀ, ਤੁਸੀਂ ਬਹੁਤ ਮਹਾਨ ਹੈਗੇ ਹੋ, ਤੁਸੀਂ ਮਾਤਾ ਦੁਰਗਾ ਦਾ ਰੂਪ ਹੈਗੇ ਹੋ। ਜਦ ਤੱਕ ਤੁਸੀਂ ਨਹੀਂ ਨਾ ਸੜਕਾਂ ਤੇ ਉਤਰਦੇ ਬੱਚਿਆਂ ਨੂੰ ਲੈ ਕੇ, ਤਾਂ ਤੱਕ ਸਾਨੂੰ ਹੱਕ ਨਹੀਂ ਮਿਲ ਸਕਦੇ। ਐਜੂਕੇਸ਼ਨ ਵਰਲਡ, ਮਤਲਬ ਹਰ ਇੱਕ ਬੱਚਿਆਂ ਨੂੰ ਲਗਾ ਲਓ ਤੁਸੀਂ, ਤੁਸੀਂ ਫੋਰਸ ਨੂੰ ਲਗਾ ਲਓ, ਤੁਸੀਂ ਕਿਸੇ ਤਰਫ ਵੀ ਨਜ਼ਰ ਮਾਰੋਗੇ ਨਾ ਤੇ ਕੋਈ ਖੁਸ਼ ਨਹੀਂ ਹੈਗਾ। ਤੁਸੀਂ ਜਾਓ ਕਦੀ ਹਰਿਆਣੇ ਦੇ ਵਿੱਚ, ਆਮ ਪਿੰਡ ਦੇ ਆਮ ਕਿਸਾਨ ਕੋਲ ਜਾ ਕੇ ਵੇਖਣਾ, ਉਹਨਾਂ ਦੀ ਗੱਲ ਸੁਣਨਾ ਵੀ ਉਹ ਕਿੰਨਾ ਖੁਸ਼ ਹੈ। ਕੋਈ ਖੁਸ਼ ਨਹੀਂ ਹੈਗਾ, ਅੰਧ ਭਗਤ ਖੁਸ਼ ਹੈਗੇ ਨੇ ਸਿਰਫ। ਜੋ ਅੰਧ ਭਗਤ ਨੇ ਨਾ, ਜਿਨ੍ਹਾਂ ਦੇ ਦਿਮਾਗ ਤੇ ਪੱਟੀ ਚੜ੍ਹ ਗਈ ਹੈ, ਸਿਰਫ ਉਹੀ ਖੁਸ਼ ਹੈਗੇ ਨੇ, ਹੋਰ ਕੋਈ ਖੁਸ਼ ਨਹੀਂ ਹੈਗਾ।
ਪਰ ਕਈ ਵਾਰ ਨਾ ਲੋਕ ਇਹ ਗੱਲ ਕਹਿ ਦਿੰਦੇ ਨੇ ਕਿ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਉਹ ਕਿਸਾਨਾਂ ਦਾ ਹੈ ਤੇ ਕਿਸਾਨ ਉੱਥੇ ਬੈਠੇ ਨੇ, ਉਹਨਾਂ ਨੂੰ ਬੈਠੇ ਰਹਿਣ ਦਿਓ, ਅਸੀਂ ਆਪਣਾ ਆਪਣਾ ਕੰਮ ਕਰਦੇ ਹਾਂ।
ਅਸੀਂ ਇੱਕ ਮੁਹੱਲੇ ਤੋਂ ਜਾਂ ਇੱਕ ਸਮਾਜ ਤੋਂ, ਅਸੀਂ ਇੱਕ ਮੁਹੱਲੇ ਤੋਂ ਗੱਲ ਲੈ, ਕਲੋਨੀ ਤੋਂ ਲੈ ਕੇ ਗੱਲ ਚੱਲੀਏ ਨਾ, ਕਲੋਨੀ ਦੇ ਵਿੱਚ ਮੰਨ ਕੇ ਚੱਲੋ ਵੀ ਕਿਸੇ ਦੇ ਨਾਲ ਕੋਈ ਗਲਤ ਗੱਲ ਹੋ ਗਈ ਹੈ ਤੇ ਉਹ ਘਰ ਦੇ ਨਾਲ, ਸਿਰਫ ਇੱਕ ਘਰ ਦੇ ਨਾਲ ਗਲਤ ਗੱਲ ਹੋਈ ਹੈ ਤੇ ਆਂਢ ਗੁਆਂਢ ਜਦੋਂ ਤੱਕ ਉਹਦਾ ਸਾਥ ਨਹੀਂ ਨਾ ਦੇਗਾ ਤੇ ਉਹ ਗੱਲ ਸਿਰੇ ਨਹੀਂ ਚੜ੍ਹੇਗੀ। ਅਸੀਂ ਜਦੋਂ ਜੂਝਦੇ ਹਾਂ ਨਾ, ਪੂਰੀ ਫਸਲ ਦੇ ਉੱਤੇ ਪੈਸਾ ਲਗਾਉਂਦੇ ਹਾਂ, ਖਾਦ ਪਾਣੀ ਪਾਉਂਦੇ ਹਾਂ ਔਰ ਜਨ ਜਨ ਦੇ ਬੱਚੇ ਬੱਚੇ ਦੇ ਮੂੰਹ ਦੇ ਵਿੱਚ ਅਸੀਂ ਰੋਜੀ ਰੋਟੀ ਦੁੱਧ ਲੈ ਕੇ ਜਾਂਦੇ ਹਾਂ, ਠੀਕ ਹੈ, ਔਰ ਉਹਨਾਂ ਦਾ ਸਾਡੇ ਨਾਲ ਕਨੈਕਸ਼ਨ ਨਹੀਂ ਹੈਗਾ ਤੇ ਕਿਹਨਾਂ ਨਾਲ ਕਨੈਕਸ਼ਨ ਹੈ? ਇੱਕ ਨੀਤੀ ਮੈਂ ਹੋਰ ਸੁਣੀ ਹੈ ਵੀ ਕਹਿ ਰਹੇ ਨੇ ਕ੍ਰਿਤਰਿਮ ਫੂਡ ਤਿਆਰ ਹੋਣ ਵਾਲਾ ਇਸ ਦੁਨੀਆ ਦੇ ਵਿੱਚ। ਫਿਰ ਇਸ ਦਾ ਮਤਲਬ ਕਿ ਇਹਦੀ ਜਿਹੜੀ ਮੋਦੀ ਸਾਹਿਬ ਦੀ ਅਗਲੀ ਨੀਤੀ ਇਹ ਹੋਣੀ ਹੈ ਕਿ ਮੈਂ ਕ੍ਰਿਤਰਿਮ ਫੂਡ ਤਿਆਰ ਕਰਾਂ ਔਰ ਕਿਸਾਨਾਂ ਨਾਲ ਕੱਟ ਆਫ ਕਰਦਾ, ਕਿਸਾਨਾਂ ਦਾ ਤੇ ਜ਼ਮੀਨ ਦਾ ਕੱਟ ਆਫ ਕਰਦਾ ਮੈਂ। ਤੁਸੀਂ ਇਹ ਨਾ ਸੋਚਣਾ ਕਿ ਹਰਿਆਣਾ ਦਾ ਕਿਸਾਨ ਖੁਸ਼ਹਾਲ ਹੈਗਾ ਵੇ, ਵੀ ਇਸ BJP ਸਰਕਾਰ ਦੇ ਵਿੱਚ ਹਰਿਆਣਾ ਦਾ ਕਿਸਾਨ ਬਹੁਤ ਖੁਸ਼ਹਾਲ ਹੈ, ਐਸਾ ਕੁਝ ਨਹੀਂ ਹੈ। ਇੱਕ ਇੱਕ ਦੋ ਦੋ ਰੁਪਏ ਕਿਲੋ ਆਲੂ ਵਿਕਿਆ ਉਹਨਾਂ ਦਾ, ਔਰ ਜਦੋਂ ਪਿਆਜ਼ ਵਿਕਦਾ ਕੌਡੀਆਂ ਦੇ ਭਾਅ ਵਿਕਦਾ, ਔਰ ਮੱਕੀ ਜਦੋਂ ਵਿਕਦੀ ਹੈ ਨਾ, ਮੱਕੀ ਵੀ ਰੁਲਦੀ ਰਹਿ ਜਾਂਦੀ ਹੈ। ਹੋਰ ਜਿਹੜੀਆਂ ਦਾਲਾਂ ਨੇ ਉਹਨਾਂ ਦਾ ਤੇ ਕੋਈ ਭਾਅ ਹੀ ਨਹੀਂ ਹੈਗਾ। ਸਾਡੇ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਲਿੰਕ ਰੋਡ ਬਣ ਰਹੇ ਨੇ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਹਰਿਆਣੇ ਦੇ ਵਿੱਚ ਸੜਕ ਜੇ ਖੇਤ ਦੇ ਲੈਵਲ ਤੋਂ 4-4 ਫੁੱਟ ਉੱਚਾ ਚੁੱਕ ਦਿੰਦੇ ਨੇ ਉਹਨੂੰ। ਇਹ ਅਗਰ ਫਲੱਡ ਆ ਜਾਏ, ਅਗਰ ਬਾਰਿਸ਼ ਦਾ ਪਾਣੀ ਆ ਜਾਏ, ਜਿਸ ਤਰ੍ਹਾਂ ਐਤਕੀ ਫਲੱਡ ਆਇਆ ਸੀ, ਤੇ 4-4 ਫੁੱਟ ਫਲੱਡ ਦਾ ਪਾਣੀ ਖੇਤਾਂ ਦੇ ਵਿੱਚ ਰੁਕਿਆ, ਨਿਕਾਸੀ ਦਾ ਆਰ ਪਾਰ ਜਾਣ ਦਾ ਕੋਈ ਰਸਤਾ ਨਹੀਂ ਹੈਗਾ ਸੀ। ਜਦੋਂ ਅਸੀਂ ਗੁਹਾਰ ਲਗਾਈ ਤੇ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ।
ਕਿਸਾਨੀ ਮੋਰਚਿਆਂ ਦੀ ਗੱਲ ਕਰੀਏ, ਜਦੋਂ ਪਿਛਲੀ ਵਾਰ ਮੋਰਚਾ ਲੱਗਿਆ ਸੀ ਤਾਂ ਉੱਥੇ ਵੀ ਜਿਹੜੀਆਂ ਸਾਡੀਆਂ ਮਾਵਾਂ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਦਾ ਇੱਕ ਵੱਡਾ ਸਮਰਥਨ ਰਿਹਾ। ਤਾਂ ਇੱਕ ਵਾਰ ਫਿਰ ਜਿਹੜਾ ਕਿਸਾਨੀ ਅੰਦੋਲਨ 2 ਜਿਸ ਦਾ ਮੋਰਚਾ ਸ਼ੰਭੂ ਬੈਰੀਅਰ ਦੇ ਉੱਤੇ ਲੱਗਿਆ ਹੋਇਆ ਤੇ ਕਿਸਾਨ ਦਿੱਲੀ ਵੱਲ ਵਧਣ ਦੀ ਤਿਆਰੀ ਦੇ ਵਿੱਚ ਨੇ। ਹਾਲਾਂਕਿ ਜਦੋਂ ਤੱਕ ਉਹਨਾਂ ਦੇ ਆਗੂਆਂ ਦੁਆਰਾ ਕੋਈ ਮੈਸੇਜ ਨਹੀਂ ਦਿੱਤਾ ਜਾਂਦਾ, ਕੋਈ ਸੰਦੇਸ਼ ਨਹੀਂ ਦਿੱਤਾ ਜਾਂਦਾ, ਜਿਹੜੇ ਕਿਸਾਨ ਇਸੇ ਤਰ੍ਹਾਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਬੈਠੇ ਰਹਿਣਗੇ, ਪਰ ਆਪਣੀਆਂ ਮੰਗਾਂ ਨੂੰ ਲੈ ਕੇ ਉਸੇ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਤਾਂ ਸਾਡੀ ਭੈਣ ਵੀ ਇੱਥੇ ਕਿਸਾਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭੈਣ, ਕਿੱਥੋਂ ਆਏ ਹੋ ਤੁਸੀਂ?
ਅਸੀਂ ਹਰਿਆਣਾ, ਯਮੁਨਾ ਨਗਰ ਡਿਸਟ੍ਰਿਕਟ।
ਤੁਸੀਂ ਇਹ ਸਾਰੀ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਇੱਕ ਕਿਸਾਨ ਜਿਸ ਨੂੰ ਦੇਸ਼ ਦਾ ਰਾਜਾ ਕਿਹਾ ਜਾਂਦਾ ਹੈ, ਜਿਸ ਦੇ ਉੱਤੇ ਹਰ ਚੀਜ਼ ਚੱਲਦੀ ਹੈ, ਜਿਸ ਤੋਂ ਬਗੈਰ ਭਾਰਤ ਦੇਸ਼ ਦੀ ਜਾਂ ਪੰਜਾਬ ਦੀ ਜਾਂ ਹੋਰ ਸਟੇਟਾਂ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ, ਪਰ ਅੱਜ ਉਹ ਸੜਕਾਂ ਤੇ ਰੁਲ ਰਿਹਾ ਹੈ, ਕਿਵੇਂ ਦੇਖਦੇ ਹੋ ਉਹਨੂੰ?
ਬਹੁਤ ਦੁੱਖ ਹੁੰਦਾ ਇਹਨਾਂ ਨੂੰ ਦੇਖ ਕੇ, ਔਰ ਮੈਂ ਇਹਨਾਂ ਦੇ ਜਜ਼ਬੇ ਨੂੰ, ਜੋ ਸਾਡੇ ਬਜ਼ੁਰਗ ਨੇ, ਜੋ ਘਰ ਬਹਿ ਕੇ ਆਰਾਮ ਨਾਲ ਰੋਟੀ ਪਾਣੀ ਖਾਣ ਦੀ ਜਿਨ੍ਹਾਂ ਦੀ ਉਮਰ ਹੈਗੀ ਹੈ, ਦਵਾਈਆਂ ਵੀ ਚੱਲ ਰਹੀਆਂ ਨੇ, ਜਿਨ੍ਹਾਂ ਦੇ ਬਿਮਾਰ ਵੀ ਹੈਗੇ ਨੇ, ਮੇਰਾ ਯੂਥ 10-10 12-12 ਸਾਲ ਦੇ ਬੱਚੇ, ਯੰਗ ਬਲੱਡ, ਔਰ ਮੈਂ ਸਭ ਨੂੰ ਸਜਦਾ ਸਲਾਮ ਕਰਦੀ ਹਾਂ ਜੋ ਬੜੀ ਮਤਲਬ ਦੁੱਖ ਭਰੀ ਸਥਿਤੀ ਇੱਥੇ ਬਤੀਤ ਕਰ ਰਹੇ ਨੇ। ਉਹਨਾਂ ਦਾ ਮਨ ਅੰਦਰੋਂ ਰੋ ਰਿਹਾ ਕਿ ਬਈ ਅਸੀਂ ਇੱਕ ਸਰਕਾਰ ਚੁਣੀ ਸੀ, ਅਸੀਂ ਬੜਾ ਮਾਣ ਕੀਤਾ ਸੀ ਮੋਦੀ ਦੇ ਉੱਤੇ, ਨਰਿੰਦਰ ਸਿੰਘ ਮੋਦੀ ਜੀ ਦੇ ਉੱਤੇ ਅਸੀਂ ਬਹੁਤ ਮਾਣ ਕੀਤਾ ਸੀ ਕਿ ਵੀ ਇਹਨਾਂ ਨੇ ਗੁਜਰਾਤ ਨੂੰ ਬੜਾ ਵਧੀਆ ਚਲਾਇਆ ਤੇ ਇਹ ਪੂਰੇ ਹਰਿਆਣਾ, ਇੰਡੀਆ ਨੂੰ ਵੀ ਬੜਾ ਵਧੀਆ ਚਲਾਉਣਗੇ। ਅਸੀਂ ਬਹੁਤ ਖੁਸ਼ ਸੀ ਵੀ ਮੋਦੀ ਜੀ ਆ ਜਾਣਗੇ, ਬੜਾ ਵਧੀਆ ਹੋਏਗਾ। ਮਗਰ ਜੋ ਮੋਦੀ ਜੀ ਨੇ ਕੀਤਾ ਨਾ, ਉਹਨਾਂ ਦੀਆਂ ਨੀਤੀਆਂ ਤੋਂ ਅਸੀਂ ਖੁਸ਼ ਨਹੀਂ ਹੈਗੇ। ਸਾਡੇ ਘਰ ਦੇ ਪਰਿਵਾਰਾਂ ਦੇ, ਪਿੰਡਾਂ ਨੂੰ ਲਗਾ ਲਓ, ਸ਼ਹਿਰਾਂ ਨੂੰ ਲਗਾ ਲਓ, ਐਜੂਕੇਸ਼ਨ ਵਰਲਡ, ਮਤਲਬ ਹਰ ਇੱਕ ਬੱਚਿਆਂ ਨੂੰ ਲਗਾ ਲਓ, ਤੁਸੀਂ ਫੋਰਸ ਨੂੰ ਲਗਾ ਲਓ, ਤੁਸੀਂ ਕਿਸੇ ਤਰਫ ਵੀ ਨਜ਼ਰ ਮਾਰੋਗੇ ਨਾ ਤੇ ਕੋਈ ਖੁਸ਼ ਨਹੀਂ ਹੈਗਾ।
ਤੁਹਾਨੂੰ ਇਹ ਲੋੜ ਕਿਉਂ ਮਹਿਸੂਸ ਹੋਈ ਕਿ ਤੁਹਾਨੂੰ ਵੀ ਉਹਨਾਂ ਕਿਸਾਨਾਂ ਦੇ ਵਿੱਚ ਜਾ ਕੇ ਬਹਿਣਾ ਚਾਹੀਦਾ, ਉਹਨਾਂ ਦਾ ਸਮਰਥਨ ਕਰਨਾ ਚਾਹੀਦਾ?
ਕਿਉਂਕਿ ਮੈਂ ਖੁਦ ਕਿਸਾਨ ਹਾਂ, ਮੈਂ ਕਿਸਾਨ ਦੀ ਬੇਟੀ ਹੈਗੀ ਹਾਂ ਔਰ ਮੈਂ ਖੁਦ ਫਾਰਮਰ ਹਾਂ, ਔਰ ਮੇਰਾ ਆਉਣਾ ਬਣਦਾ ਹੈ, ਮੇਰਾ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਘਰ ਦੇ ਵਿੱਚ ਜੋ ਔਰਤਾਂ ਹੋਰ ਹੈਗੀਆਂ ਨੇ, ਉਹਨਾਂ ਨੂੰ ਵੀ ਘਰ ਛੱਡ ਕੇ ਇਸ ਧਰਨਿਆਂ ਦੇ ਵਿੱਚ ਆ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ।
ਪਰ ਕਈ ਵਾਰ ਨਾ ਲੋਕ ਇਹ ਗੱਲ ਕਹਿ ਦਿੰਦੇ ਨੇ ਕਿ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਉਹ ਕਿਸਾਨਾਂ ਦਾ ਹੈ ਤੇ ਕਿਸਾਨ ਉੱਥੇ ਬੈਠੇ ਨੇ, ਉਹਨਾਂ ਨੂੰ ਬੈਠੇ ਰਹਿਣ ਦਿਓ, ਅਸੀਂ ਆਪਣਾ ਆਪਣਾ ਕੰਮ ਕਰਦੇ ਹਾਂ।
ਪਤਾ ਗੱਲ ਕੀ ਹੁੰਦੀ ਹੈ, ਇਹ ਜਿਹੜੀ ਸੋਚ ਹੈ ਨਾ, ਇਹ ਜੋ ਸੋਚ ਹੈ ਗਲਤ ਹੈਗੀ ਹੈ ਲੋਕਾਂ ਦੀ। ਲੋਕ ਅਸੀਂ ਇੱਕ ਮੁਹੱਲੇ ਤੋਂ ਜਾਂ ਇੱਕ ਸਮਾਜ ਤੋਂ, ਅਸੀਂ ਇੱਕ ਮੁਹੱਲੇ ਤੋਂ ਗੱਲ ਲੈ, ਕਲੋਨੀ ਤੋਂ ਲੈ ਕੇ ਗੱਲ ਚੱਲੀਏ ਨਾ, ਕਲੋਨੀ ਦੇ ਵਿੱਚ ਮੰਨ ਕੇ ਚੱਲੋ ਵੀ ਕਿਸੇ ਦੇ ਨਾਲ ਕੋਈ ਗਲਤ ਗੱਲ ਹੋ ਗਈ ਹੈ ਤੇ ਉਹ ਘਰ ਦੇ ਨਾਲ, ਸਿਰਫ ਇੱਕ ਘਰ ਦੇ ਨਾਲ ਗਲਤ ਗੱਲ ਹੋਈ ਹੈ ਤੇ ਆਂਢ ਗੁਆਂਢ ਜਦੋਂ ਤੱਕ ਉਹਦਾ ਸਾਥ ਨਹੀਂ ਨਾ ਦੇਗਾ ਤੇ ਉਹ ਗੱਲ ਸਿਰੇ ਨਹੀਂ ਚੜ੍ਹੇਗੀ।
ਉਹ ਸਿਰਫ ਉਹ ਪਰਿਵਾਰ ਵਿਚਾਰਾ ਆਪਣੇ ਆਪ 'ਚ ਜੂਝ ਜਾਝ ਕੇ ਚੁੱਪ ਕਰਕੇ ਬੈਠ ਜਾਏਗਾ, ਉਹਨੂੰ ਉਹਦਾ ਰਾਈਟ ਨਹੀਂ ਮਿਲੇਗਾ। ਅਗਰ ਜੇ ਪੂਰਾ ਮੁਹੱਲਾ, ਪੂਰੀ ਕਲੋਨੀ ਉਹਦੇ ਨਾਲ ਲੱਗ ਗਈ ਤਾਂ ਮਜਾਲ ਨਹੀਂ ਹੈ ਕਿਸੇ ਦੀ ਵੀ ਉਸ ਕਲੋਨੀ ਵੱਲ ਕੀ ਉਸ ਪਰਿਵਾਰ ਵੱਲ ਕੀ ਉਸ ਕਲੋਨੀ ਦੇ ਵਿੱਚ ਕੋਈ ਉਸ ਤਰ੍ਹਾਂ ਦਾ ਗਲਤ ਕੰਮ ਹੋਏਗਾ ਹੀ ਨਹੀਂ। ਇਸੇ ਤਰ੍ਹਾਂ ਅਸੀਂ ਹੁਣ ਕਿਸਾਨ ਹੈਗੇ ਹਾਂ, ਕਿਸਾਨ ਅੰਨਦਾਤਾ ਵੇ, ਔਰ ਅਸੀਂ ਜਿੰਨਾ ਪਰਿਸਥਿਤੀਆਂ ਤੋਂ ਜੂਝਦੇ ਹਾਂ ਨਾ, ਜਦੋਂ ਬਾਰਿਸ਼ ਨਹੀਂ ਪੈਣੀ ਹੁੰਦੀ ਫਸਲ 'ਤੇ ਉਦੋਂ ਬਾਰਿਸ਼ ਪੈ ਜਾਂਦੀ ਹੈ। ਅਸੀਂ ਜਦੋਂ ਜੂਝਦੇ ਹਾਂ ਨਾ, ਪੂਰੀ ਫਸਲ ਦੇ ਉੱਤੇ ਪੈਸਾ ਲਗਾਉਂਦੇ ਹਾਂ, ਖਾਦ ਪਾਣੀ ਪਾਉਂਦੇ ਹਾਂ, ਔਰ ਜਨ ਜਨ ਦੇ ਬੱਚੇ ਬੱਚੇ ਦੇ ਮੂੰਹ ਦੇ ਵਿੱਚ ਅਸੀਂ ਰੋਜੀ ਰੋਟੀ ਦੁੱਧ ਲੈ ਕੇ ਜਾਂਦੇ ਹਾਂ, ਠੀਕ ਹੈ, ਔਰ ਉਹਨਾਂ ਦਾ ਸਾਡੇ ਨਾਲ ਕਨੈਕਸ਼ਨ ਨਹੀਂ ਹੈਗਾ ਤੇ ਕਿਹਨਾਂ ਨਾਲ ਕਨੈਕਸ਼ਨ ਹੈ? ਇੱਕ ਨੀਤੀ ਮੈਂ ਹੋਰ ਸੁਣੀ ਹੈ ਵੀ ਕਹਿ ਰਹੇ ਨੇ ਕ੍ਰਿਤਰਿਮ ਫੂਡ ਤਿਆਰ ਹੋਣ ਵਾਲਾ ਇਸ ਦੁਨੀਆ ਦੇ ਵਿੱਚ। ਫਿਰ ਇਸ ਦਾ ਮਤਲਬ ਕਿ ਇਹਦੀ ਜਿਹੜੀ ਮੋਦੀ ਸਾਹਿਬ ਦੀ ਅਗਲੀ ਨੀਤੀ ਇਹ ਹੋਣੀ ਹੈ ਕਿ ਮੈਂ ਕ੍ਰਿਤਰਿਮ ਫੂਡ ਤਿਆਰ ਕਰਾਂ ਔਰ ਕਿਸਾਨਾਂ ਨਾਲ ਕੱਟ ਆਫ ਕਰਦਾ, ਕਿਸਾਨਾਂ ਦਾ ਤੇ ਜ਼ਮੀਨ ਦਾ ਕੱਟ ਆਫ ਕਰਦਾ ਮੈਂ।
ਜਿਵੇਂ ਤੁਸੀਂ ਹਰਿਆਣੇ ਤੋਂ, ਤੁਸੀਂ ਹਰਿਆਣਾ ਸਰਕਾਰ ਦਾ ਜਿਹੜਾ ਵਰਤਾਰਾ ਹੈ ਕਿਸਾਨਾਂ ਦੇ ਨਾਲ, ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਗਈ ਹੈ, ਆਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਨਿੰਦਨੀय ਹੈਗਾ। ਤੁਸੀਂ ਇਹ ਨਾ ਸੋਚਣਾ ਕਿ ਹਰਿਆਣਾ ਦਾ ਕਿਸਾਨ ਖੁਸ਼ਹਾਲ ਹੈਗਾ ਵੇ, ਵੀ ਇਸ BJP ਸਰਕਾਰ ਦੇ ਵਿੱਚ ਹਰਿਆਣਾ ਦਾ ਕਿਸਾਨ ਬਹੁਤ ਖੁਸ਼ਹਾਲ ਹੈ, ਐਸਾ ਕੁਝ ਨਹੀਂ ਹੈ। ਇੱਕ ਇੱਕ ਦੋ ਦੋ ਰੁਪਏ ਕਿੱਲੋ ਆਲੂ ਵਿਕਿਆ ਉਹਨਾਂ ਦਾ, ਔਰ ਜਦੋਂ ਪਿਆਜ਼ ਵਿਕਦਾ ਕੌਡੀਆਂ ਦੇ ਭਾਅ ਵਿਕਦਾ, ਔਰ ਮੱਕੀ ਜਦੋਂ ਵਿਕਦੀ ਹੈ ਨਾ, ਮੱਕੀ ਵੀ ਰੁਲਦੀ ਰਹਿ ਜਾਂਦੀ ਹੈ। ਔਰ ਹੋਰ ਜਿਹੜੀਆਂ ਦਾਲਾਂ ਨੇ ਉਹਨਾਂ ਦਾ ਤਾਂ ਕੋਈ ਭਾਅ ਹੀ ਨਹੀਂ ਹੈਗਾ। ਹੁਣ ਤੁਸੀਂ ਇਹ ਖਾਣ ਦਾ ਦੇਖੋ, ਲਸਣ ਹੁੰਦਾ ਜਿਹੜਾ,
ਪਰ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਤਾਂ ਇਹ ਗੱਲ ਕਹਿੰਦੇ ਨੇ ਕਿ ਅਸੀਂ ਹਮੇਸ਼ਾ ਹੀ ਕਿਸਾਨ ਦੇ ਪੱਖ ਦੀਆਂ ਨੀਤੀਆਂ ਲੈ ਕੇ ਆਉਂਦੇ ਹਾਂ।
ਬਿਲਕੁਲ ਵੀ ਨਹੀਂ, ਕੁਛ ਵੀ ਨਹੀਂ। ਹੁਣ ਮੈਂ ਅਗਰ ਇੱਕ ਛੋਟੀ ਜਿਹੀ ਇੱਕ ਗੱਲ ਲੈ ਕੇ ਚੱਲਾਂ, ਦੇਖੋ ਸਾਡੇ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਲਿੰਕ ਰੋਡ ਬਣ ਰਹੇ ਨੇ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਹਰਿਆਣੇ ਦੇ ਵਿੱਚ ਸੜਕ ਜੇ ਖੇਤ ਦੇ ਲੈਵਲ ਤੋਂ 4-4 ਫੁੱਟ ਉੱਚਾ ਚੁੱਕ ਦਿੰਦੇ ਨੇ ਉਹਨੂੰ। ਇਹ ਅਗਰ ਫਲੱਡ ਆ ਜਾਏ, ਅਗਰ ਬਾਰਿਸ਼ ਦਾ ਪਾਣੀ ਆ ਜਾਏ, ਜਿਸ ਤਰ੍ਹਾਂ ਐਤਕੀ ਫਲੱਡ ਆਇਆ ਸੀ, ਤੇ 4-4 ਫੁੱਟ ਫਲੱਡ ਦਾ ਪਾਣੀ ਖੇਤਾਂ ਦੇ ਵਿੱਚ ਰੁਕਿਆ, ਨਿਕਾਸੀ ਦਾ ਆਰ ਪਾਰ ਜਾਣ ਦਾ ਕੋਈ ਰਸਤਾ ਨਹੀਂ ਹੈਗਾ ਸੀ। ਜਦੋਂ ਅਸੀਂ ਗੁਹਾਰ ਲਗਾਈ ਤੇ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਕਹਿੰਦੇ ਨੇ ਬਈ ਸਾਹਮਣੇ ਵਾਲੇ ਖੇਤ ਵਾਲੇ ਕੋਲੋਂ ਲਓ ਤੁਸੀਂ ਪਰਮਿਸ਼ਨ, ਅਗਰ ਉਹ ਕਹਿੰਦਾ ਤਾਂ ਅਸੀਂ ਖੇਤ ਪਾੜਾਂਗੇ। ਅਗਲਾ ਕਿਉਂ ਪਰਮਿਸ਼ਨ ਦੇਗਾ? ਉਹ ਥੋੜ੍ਹੀ ਕਹੇਗਾ ਕਿ ਮੇਰੀ ਫਸਲ ਖਰਾਬ ਹੋਏ। ਤੁਸੀਂ ਜਾਓ ਕਦੀ ਹਰਿਆਣੇ ਦੇ ਵਿੱਚ, ਆਮ ਪਿੰਡ ਦੇ ਆਮ ਕਿਸਾਨ ਕੋਲ ਜਾ ਕੇ ਵੇਖਣਾ, ਉਹਨਾਂ ਦੀ ਗੱਲ ਸੁਣਨਾ ਵੀ ਉਹ ਕਿੰਨਾ ਖੁਸ਼ ਹੈ। ਕੋਈ ਖੁਸ਼ ਨਹੀਂ ਹੈਗਾ, ਅੰਧ ਭਗਤ ਖੁਸ਼ ਹੈਗੇ ਨੇ ਸਿਰਫ। ਜੋ ਅੰਧ ਭਗਤ ਨੇ ਨਾ, ਜਿਨ੍ਹਾਂ ਦੇ ਦਿਮਾਗ 'ਤੇ ਪੱਟੀ ਚੜ੍ਹ ਗਈ ਹੈ, ਸਿਰਫ ਉਹੀ ਖੁਸ਼ ਹੈਗੇ ਨੇ, ਹੋਰ ਕੋਈ ਖੁਸ਼ ਨਹੀਂ ਹੈਗਾ।
ਹੁਣ ਤੁਸੀਂ ਇੱਕ ਔਰਤ ਵੀ ਹੋ ਤੇ ਇੱਕ ਸੰਘਰਸ਼ੀ ਦੇ ਤੌਰ ਤੇ ਇੱਥੇ ਮੌਜੂਦ ਹੋ, ਤਾਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਤੇ ਇੱਥੇ ਨਹੀਂ ਪਹੁੰਚੇ, ਭਾਵੇਂ ਉਹ ਔਰਤਾਂ ਹੋਣ ਤੇ ਭਾਵੇਂ ਉਹ ਮਰਦ ਹੋਣ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿੰਦੀ ਹਾਂ ਕਿ ਦੇਖੋ, ਅਗਰ ਮੰਨ ਲਓ ਉਹ ਇਹ ਸੋਚਦੇ ਨੇ ਕਿ ਪ੍ਰੋਬਲਮ ਮੈਨੂੰ ਹੋਏਗੀ ਤੇ ਮੈਂ ਤਾਂ ਉੱਠਾਂਗਾ, ਪ੍ਰੋਬਲਮ ਮੈਨੂੰ ਹੋਏਗੀ ਤੇ ਮੈਂ ਤਾਂ ਉੱਠਾਂਗੀ, ਔਰ ਇਹ ਨੀਤੀ ਜਦ ਤੱਕ ਉਹ ਆਪਣੇ ਦਿਮਾਗ 'ਚੋਂ ਨਹੀਂ ਕੱਢਣਗੇ ਤਾਂ ਅਸੀਂ ਕੋਈ ਵੀ ਲੜਾਈ ਨਹੀਂ ਜਿੱਤ ਸਕਦੇ। ਔਰ ਉਹਨਾਂ ਨੂੰ ਇਹ ਨੀਤੀ ਦਿਮਾਗ ਦੇ ਵਿੱਚੋਂ ਕੱਢ ਕੇ ਨਾ, ਜਿੱਥੇ ਵੀ ਇਕੱਠ ਹੁੰਦਾ ਵੇ, ਜਿੱਥੇ ਵੀ ਲੋਕ ਇਕੱਠੇ ਹੁੰਦੇ ਨੇ, ਉੱਥੇ ਉਹਨਾਂ ਨੂੰ ਆਉਣਾ ਚਾਹੀਦਾ ਔਰ ਸਾਥ ਦੇਣਾ ਚਾਹੀਦਾ। ਦੇਖੋ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜਾ ਕੰਮ ਮੰਨ ਕੇ ਚੱਲੋ ਕਿ ਇੱਕ ਮਹੀਨੇ 'ਚ ਹੋਣਾ ਵੇ, ਅਗਰ ਸਾਰੀ ਦੁਨੀਆ ਉੱਥੇ ਇੱਕ ਵਾਰੀ 'ਚ ਇਕੱਠੀ ਹੋ ਜੇ ਤੇ ਉਹ 2 ਦਿਨ 'ਚ ਹੋ ਜਾਏਗਾ। ਮੇਰੇ ਹਿਸਾਬ ਨਾਲ ਸਰਕਾਰ ਨੂੰ ਡਾਊਨ ਹੋਣਾ ਪੈ ਜਾਏਗਾ ਕਿ ਜਨਤਾ ਸਾਰੀ ਇੱਕ ਜਗ੍ਹਾ ਤੇ ਵੇ, ਜਨਤਾ ਦੀ ਡਿਮਾਂਡ ਹੈਗੀ ਹੈ, ਇਹ ਕੰਮ ਸਾਨੂੰ ਕਰਨਾ ਚਾਹੀਦਾ। ਤੇ ਮੇਰਾ ਇਹ ਸੰਦੇਸ਼ ਹੈ ਨਾਰੀ ਸ਼ਕਤੀ ਨੂੰ ਕਿ ਨਾਰੀ ਸ਼ਕਤੀ, ਤੁਸੀਂ ਬਹੁਤ ਮਹਾਨ ਹੈਗੇ ਹੋ, ਤੁਸੀਂ ਮਾਤਾ ਦੁਰਗਾ ਦਾ ਰੂਪ ਹੈਗੇ ਹੋ। ਜਦ ਤੱਕ ਤੁਸੀਂ ਨਹੀਂ ਨਾ ਸੜਕਾਂ ਤੇ ਉਤਰਦੇ ਬੱਚਿਆਂ ਨੂੰ ਲੈ ਕੇ, ਤਾਂ ਤੱਕ ਸਾਨੂੰ ਹੱਕ ਨਹੀਂ ਮਿਲ ਸਕਦੇ। ਤੁਹਾਨੂੰ ਆਉਣਾ ਚਾਹੀਦਾ।